ਮੈਨੂੰ ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰਦਣਾ ਉਹ ਹੁਣ ਵੀ ਇਹਨਾਂ ਨੇ ਕਰਨਾ ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਾਵਾ ਕੱਢਣਾ ਹੀ ਹੁੰਦਾ ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ 1 ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ ਸਾਰੇ ਪੁਟਾਂ ਨੂੰ ਪਰਮਿਸ਼ਨ ਨਾਲ ਲੈ ਕੇ ਗਿਆ ਹੋਇਆ ਬਾਹਰ ਇਹ ਮੇਰੇ ਕੋਲ ਸਾਰੇ ਆਰਡਰ ਸੀ ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਬਾਨ ਤਾ ਭਰਾ ਕੇ ਗਿਆ ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ ਇਹ ਮੇਰੀ ਇੱਥੇ ਰੈਸਟ ਵੀ ਪਾਉਣਾ ਚਾਹੁੰਦੇ ਸੀਗੇ ਵੀ ਦੀ ਰੈਸਟ ਪਾ ਕੇ ਉਹਨੂੰ ਚੱਕੀ ਜਦੋਂ ਮੈਂ ਸਾਰਾ ਕੁਝ ਦਿਖਾਇਆ ਦਿਖਾਉਣ ਤੋਂ ਬਾਅਦ ਹੁਣ ਮੇਰੇ ਇਹਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇ ਗਿਆ ਮੈਂ ਮਾੜਾ ਕੀ ਕੀਤਾ ਮੈਨੂੰ ਤਾਂ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਤੁਸੀਂ ਜਿਨ੍ਹਾਂ ਤੇ ਮੈਂ ਚਾਹਣਾ ਵੀ ਕਾਰਵਾਈਆਂ ਕਰਨ ਕਰਾਉਣਾ ਚਾਹਣਾ ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ ਮੇਰੇ ਤੇ ਆ ਕੇ ਕਦੇ ਮੇਰੀ ਆਲੂਸੀ ਜਾਰੀ ਕਰਤੀ ਕਦੇ ਮੇਰੀ ਮੈਨੂੰ 에ਰਪੋਰਟ ਤੋਂ ਫੜ ਲਿਆ ਕਦੇ ਇਹ ਕਰ ਲਿਆ ਇਹ ਕੋਈ ਗੱਲਾਂ ਨੇ ਗਿਆ ਇਹ ਕੀ ਨੇ ਗਿਆ ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆ ਚੀਜ਼ ਜਾਰੀ ਕਰੀ ਐ ਇਸ ਕਰਕੇ ਸਮਾਂ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ ਬਦਲਦਾ ਰਹਿੰਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀ ਨਹੀਂ ਆ ਕੋਈ ਚੱਕਰ ਨਹੀਂ ਥੋੜੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ ਪਰ ਜੋ ਤੁਸੀਂ ਮਾੜੀਆਂ ਨੀਤੀਆਂ ਦੇ ਉੱਤਰ ਰਹੇ ਹੋ ਉਤਰੇ ਹੋਇਓ ਨਾ ਮੈਂ ਅੱਜ ਬੋਲਣਾ ਬੰਦ ਕਰਾਂ ਨਾ ਮੈਂ ਕੱਲ ਬਲ ਪੋਰਨਾਂ ਬੰਦ ਕਰਾਂ ਤੁਸੀਂ ਵੱਧ ਤੋਂ ਵੱਧ ਕੀ ਕਰਨੀ ਸੀ ਹੁਣ ਇੱਥੇ ਕੀ ਕਮੀ ਛੱਡੀ ਐ ਰਸ਼ਟਪੌਣੀ ਸੀ ਪਾ ਲੰਦੇ ਤੁਸੀਂ ਇੱਥੇ ਰਸ਼ਟ ਪਾ ਲੰਦੇ ਫੇਰ ਵੀ ਤੁਹਾਨੂੰ ਪਤਾ ਹੀ ਆ ਤੁਸੀਂ ਉਹੀ ਜਦੋਂ ਰਸ਼ਟਪੌਣੀ ਮੈਨੂੰ ਫੜ ਲੈ ਜਾਂਦੇ ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ ਉੱਥੋਂ 에ਅਰਪੋਰਟ ਤੋਂ ਵੀ ਫੜ ਕੇ ਲੈ ਗਏ ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ ਤੁਸੀਂ ਇਹ ਕਰ ਕੀ ਰਹੇ ਹੋ ਪਾ ਲੋ ਰਸ਼ਟਪੌਣੀ ਸੀਗੀ ਫੇਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ ਪਹਿਲਾਂ ਵੀ ਤੁਸੀਂ ਮੇਰੇ ਉੱਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ ਪਹਿਲਾਂ ਵੀ ਤਾਂ ਫੇਰ ਛੱਡਣਾ ਹੀ ਪਿਆ ਇਸ ਕਰਕੇ ਲੋਕਾਂ ਨੂੰ ਪਤਾ ਮੈਨੂੰ ਪਹਿਲਾਂ ਪਤਾ ਸੀ ਕਿ ਇਸ ਕਰਕੇ ਮੈਂ ਦਿੱਲੀ ਏਅਰਪੋਰਟ ਨਹੀਂ ਉਤਰਿਆ ਮੈਨੂੰ ਪਤਾ ਸੀ ਕਿ ਉੱਥੋਂ ਇਹਨਾਂ ਨੇ ਮੈਨੂੰ ਚੱਕਣਾ ਇੱਥੋਂ ਇੱਥੋਂ ਜਿਹੜਾ ਮੈਂ ਸਾਰੀਆਂ ਆਪਣੀ ਲੀਗਲ ਟੀਮ ਨਾਲ ਗੱਲ ਕਰਾਉਣ ਤੋਂ ਬਾਅਦ ਇਹਨਾਂ ਨੇ ਹਰਾਸਮੈਂਟ ਕਰਨ ਤੋਂ ਬਾਅਦ ਸਾਰਾ ਕੁਝ ਜਿਹੜਾ ਆ ਹੋਇਆ ਇਹ ਚੀਜ਼ ਦੇ ਜ਼ਿੰਮੇਵਾਰ ਸਰਕਾਰੇ ਤੂੰ ਯਾਦ ਰੱਖੀ ਤੇਰਾ ਨਾ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ ਬਾਕੀ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਆ ਇਹਨਾਂ ਦੇ ਹਰਕਤਾਂ ਨੇਗੀਆਂ ਆ ਹੁਣ ਮੇਰਾ ਪਾਸਪੋਰਟ ਜਵਾ ਕਰਨ ਤੋਂ ਬਾਅਦ ਜਿਹੜਾ ਮੈਨੂੰ ਇਹਨਾਂ ਨੇ ਨਵਾਂ ਚਿੱਠਾ ਦਿੱਤਾ ਮੈਨੂੰ ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰਦਣਾ ਉਹ ਹੁਣ ਵੀ ਇਹਨਾਂ ਨੇ ਕਰਨਾ ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਾਵਾ ਕੱਢਣਾ ਹੀ ਹੁੰਦਾ ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ 1 ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ ਸਾਰੇ ਕੂਟਾਂ ਤੋਂ ਪਰਮਿਸ਼ਨ ਨਾਲ ਲੈ ਕੇ ਗਿਆ ਹੋਇਆ ਬਾਹਰ ਇਹ ਮੇਰੇ ਕੋਲ ਸਾਰੇ ਆਰਡਰ ਸੀ ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਬਾਨਤਾ ਭਰਾ ਕੇ ਗਿਆ ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ ਇਹ ਮੇਰੀ ਇੱਥੇ ਰੈਸਟ ਵੀ ਪਾਉਣਾ ਚਾਹੁੰਦੀ ਸੀਗੀ ਵੀ ਦੀ ਰੈਸਟ ਪਾ ਕੇ ਨੂੰ ਚੱਕੀ ਜਦੋਂ ਮੈਂ ਸਾਰਾ ਕੁਝ ਦਿਖਾਇਆ ਦਿਖਾਉਣ ਤੋਂ ਬਾਅਦ ਹੁਣ ਮੇਰੇ ਇਹਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇ ਕੀ ਮੈਂ ਮਾੜਾ ਕੀ ਕੀਤਾ ਮੰਦਾ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਤੁਸੀਂ ਜਿੰਨਾਂ ਤੇ ਮੈਂ ਚਾਹਣਾ ਵੀ ਕਾਰਵਾਈਆਂ ਕਰਨ ਕਰਾਉਣਾ ਚਾਹਣਾ ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ ਕੋਈ ਕਾਰਵਾਈ ਨਹੀਂ ਕਰਦੇ ਤੁਸੀਂ ਮੇਰੇ ਤੇ ਆ ਕੇ ਕਦੇ ਮੇਰੀ ਆਲੂਸੀ ਜਾਰੀ ਕਰਤੀ ਕਦੇ ਮੇਰੀ ਮੈਨੂੰ 에ਰੋਪੋਰਟ ਤੋਂ ਫੜ ਲਿਆ ਕਦੇ ਇਹ ਕਰ ਲਿਆ ਇਹ ਕੋਈ ਗੱਲਾਂ ਨੇ ਗਿਆ ਇਹ ਕੀ ਨੇ ਗਿਆ ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆ ਚੀਜ਼ ਜਾਰੀ ਕਰੀ ਐ ਇਸ ਕਰਕੇ ਸਮਾਂ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ ਬਦਲਦਾ ਰਹਿੰਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀ ਨਹੀਂ ਹੈ ਕੋਈ ਚੱਕਰ ਨਹੀਂ ਥੋੜੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਾਮਣੇ ਨਹੀਂ ਰਹਿ ਗਿਆ ਪਰ ਜੋ ਤੁਸੀਂ ਮਾੜੀਆਂ ਨੀਤੀਆਂ ਦੇ ਉੱਤਰ ਨੇ ਹੋ ਉਤਰੇ ਹੋਇਓ ਨਾ ਮੈਂ ਅੱਜ ਬੋਲਣਾ ਬੰਦ ਕਰਾਂ ਨਾ ਮੈਂ ਕੱਲ ਬੋਲ ਬੋਲਣਾ ਬੰਦ ਕਰਾਂ ਤੁਸੀਂ ਵੱਦ ਤੋਂ ਵੱਧ ਕੀ ਕਰਨੀ ਸੀ ਹੁਣ ਇੱਥੇ ਕੀ ਕੰਮ ਛੱਡੀ ਐ ਰਸ਼ਟਪੌਣੀ ਚ ਪਾ ਲੰਦੇ ਤੁਸੀਂ ਇੱਥੇ ਰਸ਼ਟ ਪਾ ਲੰਦੇ ਫੇਰ ਵੀ ਤੁਹਾਨੂੰ ਪਤਾ ਹੀ ਆ ਤੁਸੀਂ ਉਹੀ ਜਦੋਂ ਰਸ਼ਟਪੌਣੀ ਮੈਨੂੰ ਫੜ ਲੈ ਜਾਂਦੇ ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ ਉੱਥੋਂ 에ਰਪੋਰਟ ਤੋਂ ਵੀ ਫੜ ਕੇ ਲੈ ਗਏ ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ ਤੁਸੀਂ ਇਹ ਕਰ ਕੀ ਰਹੇ ਹੋ ਪਾ ਲੋ ਰਸ਼ਟਪੌਣੀ ਸੀਗੀ ਫੇਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ ਪਹਿਲਾਂ ਵੀ ਤੁਸੀਂ ਮੇਰੇ ਉੱਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ ਪਹਿਲਾਂ ਵੀ ਤਾਂ ਫੇਰ ਛੱਡਣਾ ਹੀ ਪਿਆ ਇਸ ਕਰਕੇ ਲੋਕਾਂ ਨੂੰ ਪਤਾ ਮੈਨੂੰ ਪਹਿਲਾਂ ਪਤਾ ਸੀ ਕਿ ਇਸ ਕਰਕੇ ਮੈਂ ਦਿੱਲੀ ਏਅਰਪੋਰਟ 'ਤੇ ਉੱਤਰਾ ਮੈਨੂੰ ਪਤਾ ਸੀ ਕਿ ਉੱਥੋਂ ਇਹਨਾਂ ਨੇ ਮੈਨੂੰ ਚੱਕਣਾ ਇੱਥੋਂ ਇੱਥੋਂ ਇਹਨਾਂ ਨੇ ਮੈਂ ਸਾਰੀਆਂ ਆਪਣੀ ਲੀਗਲੀ ਟੀਮ ਨਾਲ ਗੱਲ ਕਰਾਉਣ ਤੋਂ ਬਾਅਦ ਇਹਨਾਂ ਨੇ ਹਰਾਸਮੈਂਟ ਕਰਨ ਤੋਂ ਬਾਅਦ ਸਾਰਾ ਕੁਝ ਜਿਹੜਾ ਆ ਹੋਇਆ ਇਹ ਚੀਜ਼ ਦੇ ਜ਼ਿੰਮੇਵਾਰ ਸਰਕਾਰੇ ਤੂੰ ਯਾਦ ਰੱਖੀ ਤੇਰਾ ਨਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ ਬਾਕੀ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਆ ਇਹਨਾਂ ਦੀ ਹਰਕਤਾਂ ਨੇਗੀਆਂ ਆ ਹੁਣ ਮੇਰਾ ਪਾਸਪੋਰਟ ਜਵਾ ਕਰਨ ਤੋਂ ਬਾਅਦ ਜਿਹੜਾ ਮੈਨੂੰ ਇਹਨਾਂ ਨੇ ਨਵਾਂ ਚਿੱਠਾ ਦਿੱਤਾ